ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਪਿੰਡ ਟਾਹਲੀਵਾਲਾ ਜੱਟਾਂ ਅਰਨੀ ਵਾਲੇ ਦੇ ਵਿੱਚ ਖੜ੍ਹਾ ਇਸ ਟਾਈਮ। ਜੋ ਜ਼ਮੀਨ ਤੁਹਾਨੂੰ ਦਿਖਾ ਰਿਹਾ ਹਾਂ, ਕਿਸਾਨੀ ਦੀ ਗੱਲ ਕਰਾਂਗਾ। ਇਸ ਜ਼ਮੀਨ ਦੇ ਵਿੱਚ ਲਗਭਗ ਨਰਮਾ ਹੀ ਹੁੰਦਾ ਸੀ ਤੇ ਤੁਸੀਂ ਇਹ ਹਿਸਾਬ ਲਾ ਸਕਦੇ ਹੋ, ਜੂਨ ਦਾ ਮਹੀਨਾ ਸਮਾਪਤ ਹੋ ਗਿਆ, ਲਗਭਗ 4 ਕੁ ਦਿਨ ਰਹਿ ਗਏ ਤੇ ਇੱਕ ਬੂਟਾ ਵੀ ਕਿਤੇ ਦੂਰ ਦੂਰ ਤੱਕ ਨਹੀਂ ਦਿਸ ਰਿਹਾ, ਕਿਉਂਕਿ ਜ਼ਿਮੀਂਦਾਰ ਨੂੰ ਨਰਮੇ ਦੀ, ਕਪਾਹ ਦੀ ਫਸਲ ਨੇ ਇੰਨਾ ਕੁ ਖਤਮ ਕਰ ਦਿੱਤਾ ਵੀ ਲੋਕ ਹੁਣ ਆਪਣੇ ਆਪ ਝੋਨੇ ਦੇ ਮੁਹਤਾਜ ਹੋਣ ਲੱਗੇ ਹਨ। ਚਲੋ, ਜਿੱਥੇ ਪਹਿਲਾਂ ਹੀ ਝੋਨਾ ਹੁੰਦਾ ਸੀ, ਉੱਥੇ ਤਾਂ ਹੈਗੇ ਹੀ ਹੈਗੇ ਨੇ, ਲੇਕਿਨ ਇਸ ਇਲਾਕੇ ਦੇ ਵਿੱਚ ਉਹ ਅੱਗੇ ਜਾ ਕੇ ਨਰਮਾ ਹੈਗਾ ਪਿੰਡ ਦੇ ਲਾਗੇ, ਲੇਕਿਨ ਜਿੱਥੇ ਕੁਝ ਮੈਂ ਚਾਰ ਚੁਫੇਰੇ ਦਿਖਾ ਰਿਹਾ, ਇੱਥੇ ਵੀ ਨਰਮਾ ਹੁੰਦਾ ਸੀ। ਪਿਛਲੇ ਸਾਲ ਵੀ ਬਹੁਤ ਉੱਚਾ ਉੱਚਾ ਨਰਮਾ ਸੀ, ਪਰ ਨਰਮੇ ਨੇ ਇੰਨਾ ਕੁ ਖਤਮ ਕਰਤਾ, ਕਰਨ ਤੋਂ ਵੀ ਗੁਰੇਜ਼ ਕੀਤਾ ਲੋਕਾਂ ਨੇ। ਕਾਫੀ ਪਾਸੇ ਐਵੇਂ ਆ, ਅਬੋਹਰ ਦਾ ਹਲਕਾ, ਇਹ ਅਰਨੀਵਾਲ ਦਾ ਹਲਕਾ, ਇਹ ਤੁਸੀਂ ਇੱਥੇ ਵੀ ਦੇਖ ਸਕਦੇ ਜੀ ਸਾਹਮਣੇ, ਇਹ ਵੀ ਸਾਰਾ ਨਰਮਾ ਸੀ। ਫਿਰ ਸਰਕਾਰਾਂ ਕਹਿੰਦੀਆਂ ਵੀ ਝੋਨਾ ਲਾ ਕੇ ਜਾਂ ਸਮਝਦਾਰ ਕਿਸਾਨ ਵੀ ਪਾਣੀ ਖਤਮ ਕਰ ਰਹੇ ਕਿਸਾਨ। ਜੇਕਰ ਸਾਡੀਆਂ ਫਸਲਾਂ ਨੂੰ ਸਹੀ ਸਪਰੇਆਂ ਖਾਦਾਂ ਨਹੀਂ ਮਿਲਣਗੀਆਂ ਤਾਂ ਉਹ ਲੋਕ ਨਰਮਿਆਂ ਨੂੰ ਛੱਡ ਕੇ ਝੋਨੇ ਵੱਲ ਹੋਣਗੇ, ਕਿਉਂਕਿ ਝੋਨਾ ਮਰਦੇ ਮਰਦੇ ਵੀ ਕੁਛ ਨਾ ਕੁਛ ਦੇ ਜਾਂਦਾ, ਕਿਉਂਕਿ ਸਪਰੇਅ ਦਾ ਜੋ ਅਸਰ ਹੈ, ਜੋ ਸਪਰੇਅ ਦੀ ਖਪਤ ਹੈ, ਉਹ ਬਹੁਤ ਘੱਟ ਹੁੰਦੀ ਹੈ ਝੋਨੇ 'ਤੇ, ਲੇਕਿਨ ਨਰਮੇ 'ਤੇ ਤਾਂ ਪਤਾ ਹੀ ਨਹੀਂ, ਚੌਥੇ ਦਿਨ, ਪੰਜਵੇਂ ਦਿਨ, ਦੂਜੇ ਦਿਨ ਦਾ ਹੀ ਨਰਮੇ 'ਤੇ ਸਪਰੇਅ ਦਾ ਅਸਰ ਹੁੰਦਾ ਹੈ। ਤੇ ਇਹ ਤਾਂ ਵੀਡੀਓ ਬਣਾ ਕੇ ਤੁਹਾਡੇ ਪੇਸ਼ ਕਰ ਰਿਹਾ ਵੀ ਜੋ ਕਿਸਾਨੀ ਨੂੰ ਗਲਤ ਕਹਿ ਰਹੇ ਨੇ, ਝੋਨੇ ਨੂੰ ਗਲਤ ਕਹਿ ਰਹੇ ਨੇ, ਪਾਣੀ ਸਮਾਪਤ ਹੋ ਰਿਹਾ, ਉਹ ਇਸ ਪਾਸੇ ਵੀ ਧਿਆਨ ਦੇਣ, ਖਾਸ ਕਰਕੇ ਸਰਕਾਰਾਂ ਜਾਂ ਜੋ ਚੰਗੇ ਲੋਕ ਨੇ, ਸਮਝਦਾਰ ਲੋਕ ਨੇ, ਜਿਹੜਾ ਪਾਣੀ ਪਾਣੀ ਖਤਮ ਹੋ ਰਿਹਾ ਕਹਿ ਰਹੇ ਨੇ, ਵੀ ਸਰਕਾਰਾਂ ਤੱਕ ਇਹ ਵੀ ਗੱਲ ਪਹੁੰਚਾਈ ਜਾਵੇ ਵੀ ਜੋ ਸਪਰੇਆਂ ਨੇ, ਖਾਸ ਕਰਕੇ ਨਰਮੇ ਦੀਆਂ, ਉਹਨਾਂ ਨੂੰ ਸਹੀ ਦਿਸ਼ਾ ਵੱਲ ਦਿਖਾਉਣ, ਚੰਗੀ ਕੁਆਲਿਟੀ ਦੀ ਦੇਣ, ਜੋ ਕਿਸਾਨਾਂ ਤੱਕ ਪਹੁੰਚ ਹੋ ਸਕੇ, ਤਾਂ ਜੋ ਨਰਮਾ ਫਿਰ ਤੋਂ ਬਹਾਲ ਹੋ ਸਕੇ। ਧੰਨਵਾਦ ਜੀ।